ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ ਦਿੱਲੀ ਦੇ ਖਨੌਰੀ ਬਾਰਡਰ ਤੋਂ, ਜਿੱਥੇ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ 23 ਦਿਨ ਪੂਰੇ ਹੋ ਗਏ ਨੇ, ਮਰਨ ਵਰਤ ਉੱਤੇ ਬੈਠੇ ਹੋਏ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਜਿਹੜਾ ਹੈ ਖੇਰੂ ਮੇਰੂ ਹੋ ਜਾਵੇਗਾ ਧਰਨਾ। ਕਿਉਂ? ਇੱਕ ਪਾਸੇ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਦੇ ਕੰਨਾਂ ਉੱਤੇ ਜੂੰ ਨਹੀਂ ਸਰਕ ਰਹੀ। ਇੱਕ ਪਾਸੇ ਝੂਠਾ ਸ਼ੜਯੰਤਰ ਰਚਿਆ ਜਾ ਰਿਹਾ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ ਕਿ ਸਿਹਤਮੰਦ ਨੇ ਜਗਜੀਤ ਸਿੰਘ ਡੱਲੇਵਾਲ। ਯਾਨੀ ਕਿ ਦੇਖੋ ਕਿਸ ਤਰ੍ਹਾਂ ਦੀ ਘਟੀਆ ਰਾਜਨੀਤੀ ਕੀਤੀ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ। ਭਾਰਤੀ ਜਨਤਾ ਪਾਰਟੀ ਕੋਝੀਆਂ ਚਾਲਾਂ ਚੱਲਣ ਤੋਂ ਹਾਲੇ ਵੀ ਬਾਜ਼ ਨਹੀਂ ਆ ਰਹੀ। ਉਧਰ Supreme Court ਨੇ ਕਹਿ ਦਿੱਤਾ ਹੈ ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ ਜਗਜੀਤ ਸਿੰਘ ਡੱਲੇਵਾਲ ਦੇ ਨਾਲ, ਕਿਉਂਕਿ ਕੱਲ੍ਹ ਉਹਨਾਂ ਨੂੰ ਉਲਟੀ ਆਈ, 10 ਮਿੰਟ ਉਹ ਬੇਹੋਸ਼ ਰਹੇ, ਡਾਕਟਰਾਂ ਨੂੰ ਭਾਜੜਾਂ ਪੈ ਗਈਆਂ, ਟ੍ਰੀਟਮੈਂਟ ਲੈਣ ਤੋਂ ਬਿਲਕੁਲ ਕੋਰੀ ਨਾਂਹ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਹੋਰ ਕੋਈ ਹੀਲਾ ਵਸੀਲਾ ਲਾਓ ਜੇਕਰ ਉਹ ਡਾਕਟਰੀ ਸਹਾਇਤਾ ਨਹੀਂ ਲੈਂਦੇ, ਕਿਉਂਕਿ Supreme Court ਨੇ ਕਿਹਾ ਸੀ ਕਿ ਕਿਸੇ ਵੀ ਸਮੇਂ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਹੋ ਸਕਦੀ ਹੈ, ਕਿਉਂਕਿ ਉਹਨਾਂ ਦੀ ਹਾਲਤ ਜਿਹੜੀ ਹੈ ਬੜੀ ਨਾਜ਼ੁਕ ਹੋ ਗਈ ਹੈ, ਸਰੀਰ ਪੀਲਾ ਹੋ ਗਿਆ ਹੈ, ਗੁਰਦੇ ਜਵਾਬ ਦੇ ਰਹੇ ਨੇ, ਹਾਰਟ ਜਵਾਬ ਦੇ ਰਿਹਾ ਹੈ, ਹਾਰਟ ਬੀਟ ਜਵਾਬ ਦੇ ਰਹੀ ਹੈ। ਤੇ ਫਿਰ ਭਾਰਤੀ ਜਨਤਾ ਪਾਰਟੀ ਕਿਉਂ ਕਹਿ ਰਹੀ ਹੈ ਕਿ ਉਹ ਸਿਹਤਮੰਦ ਨੇ? ਯਾਨੀ ਕਿ ਇੱਕ ਪਾਸੇ Supreme Court, ਦੂਸਰੇ ਪਾਸੇ ਪੰਜਾਬ ਸਰਕਾਰ ਵੱਲੋਂ ਵੀ ਜਿਹੜੀ ਹੈ ਨਫਰੀ ਆਲੇ ਦੁਆਲੇ ਲਗਾ ਦਿੱਤੀ ਹੈ ਖਨੌਰੀ ਬਾਰਡਰ ਤੇ, ਕਿਸੇ ਵੀ ਸਮੇਂ ਜਗਜੀਤ ਸਿੰਘ ਡੱਲੇਵਾਲ ਨੂੰ ਚੱਕਿਆ ਜਾ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਬਿਲਕੁਲ ਮਰਨ ਕਿਨਾਰੇ ਤੇ ਹੈ ਨੇ ਜਗਜੀਤ ਸਿੰਘ ਡੱਲੇਵਾਲ, ਕਿਉਂਕਿ ਉਹ ਆਲਰੇਡੀ ਕੈਂਸਰ ਦੇ ਪੇਸ਼ੈਂਟ ਨੇ, ਉਹਨਾਂ ਨੂੰ ਕੈਂਸਰ ਹੈ। ਇਸ ਕਰਕੇ ਜਿਹੜੇ ਸਰੀਰ ਦੇ ਵਿੱਚੋਂ ਉਹਨਾਂ ਦੇ ਸਿੰਪਟਮ ਆ ਰਹੇ ਨੇ, ਉਹ ਮੌਤ ਦਾ ਸੰਕੇਤ ਦੇ ਰਹੇ ਨੇ, ਉਹ ਇਸ ਦੁਨੀਆ ਤੋਂ ਜਾਣ ਦਾ ਸੰਕੇਤ ਦੇ ਰਹੇ ਨੇ। ਲੇਕਿਨ ਇੱਧਰ ਭਾਰਤੀ ਜਨਤਾ ਪਾਰਟੀ ਵਾਲੇ ਝੂਠਾ ਸ਼ੜਯੰਤਰ ਕਰਕੇ ਕਹਿੰਦੇ ਨੇ ਕਿ ਉਹ ਸਿਹਤਮੰਦ ਨੇ, ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ। ਉਲਟੀ ਹੋਣਾ, 10 ਮਿੰਟ ਬੇਹੋਸ਼ ਰਹਿਣਾ, ਫਿਰ ਕੁਝ ਖਾਣਾ ਪੀਣਾ ਨਾ, ਡਾਕਟਰੀ ਸਹਾਇਤਾ ਨਾ ਲੈਣੀ, ਕੀ ਉਹ ਸਿਹਤਮੰਦ ਨੇ? ਕਿੱਡੀ ਵੱਡੀ ਘਟੀਆ ਗੰਦੀ ਰਾਜਨੀਤੀ ਤੇ ਉਤਰ ਆਈ ਹੈ ਭਾਰਤੀ ਜਨਤਾ ਪਾਰਟੀ। ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ ਜਗਜੀਤ ਸਿੰਘ ਡੱਲੇਵਾਲ ਦੇ ਨਾਲ। ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਏਜੰਸੀਆਂ ਵਾਲੇ ਵੀ ਬੰਦੇ ਉੱਥੇ ਫਿਰਦੇ ਨੇ। ਅੱਜ ਇੱਕ ਵੱਡੇ ਆਗੂ ਨੇ ਕਾਨਫਰੰਸ ਕਰਕੇ ਕਿਹਾ, ਜੇਕਰ ਅਸੀਂ ਕੁੱਟਮਾਰ ਕਰਾਂਗੇ, ਮਿਸਬਿਹੇਵ ਕਰਾਂਗੇ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ, ਇੱਧਰ ਪੰਜਾਬ ਸਰਕਾਰ ਜ਼ਿੰਮੇਵਾਰ ਹੋਵੇਗੀ। ਜਿਹੜੇ ਤੁਸੀਂ ਘੁਸਪੈਠੀਏ ਵਿੱਚ ਛੱਡੇ ਹੋਏ ਨੇ, ਉਹਨਾਂ ਤੋਂ ਤੁਸੀਂ ਬਾਹਰ ਆ ਜਾਓ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਿਲਕੁਲ ਨਾਜ਼ੁਕ ਬਣੀ ਹੋਈ ਹੈ, ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ ਤੇ ਜਿਹੜਾ ਧਰਨਾ ਹੈ ਉਹ ਖੇਰੂ ਮੇਰੂ ਹੋ ਸਕਦਾ ਹੈ। ਧੰਨਵਾਦ।